ਯੂਕੇ 'ਚ ਕੀ ਉੱਥੇ ਸਿੱਖ ਨਹੀਂ ਵਸਦੇ? ਯੂਕੇ ਦੇ ਸਿੱਖਾਂ ਨੇ ਤਾਂ ਪਹਿਲਾਂ ਹੀ ਤਿਆਰੀ ਕਰ ਰੱਖੀ ਹੈ ਵੀ ਆਉਣ ਦਿਓ ਜਿਹੜਾ ਆਉਂਦਾ ਹੈ। ਕਿ ਰਾਜਸਥਾਨ ਦੀਆਂ ਸਾਰੀਆਂ ਸਿੱਖ ਜਥੇਬੰਦੀਆਂ, ਹਰਿਆਣਾ, ਦਿੱਲੀ, ਉੱਤਰਾਖੰਡ, ਪੀਲੀਭੀਤ ਤੱਕ ਦੀਆਂ ਸਾਰੀਆਂ ਸਿੱਖ ਸੰਸਥਾਵਾਂ, ਜਥੇਬੰਦੀਆਂ ਇੱਕ ਮਹੀਨੇ ਦਾ ਨੋਟਿਸ ਦਿੰਦੀਆਂ ਨੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕਿ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਕੀਤੇ ਹੋਏ ਫੈਸਲੇ ਉਹਨਾਂ ਨੂੰ ਇੰਨ ਬਿੰਨ ਲਾਗੂ ਨਾ ਕਰਵਾਇਆ, ਅਸੀਂ ਤੁਹਾਡੇ ਖਿਲਾਫ ਧਰਨਾ ਦੇਵਾਂਗੇ। ਤੇ ਤੂੰ ਬੜ੍ਹਕਾਂ ਮਾਰਦਾ ਓਏ, ਕਹਿੰਦਾ ਢੱਠਾ ਢੱਠਾ, ਨਾਲੇ ਕਹਿੰਦਾ ਮੋਕ ਮਾਰੀ ਜਾਂਦਾ, ਕਹਿੰਦਾ ਗਊ ਦਾ ਜਾਇਆ ਵੀ ਹਾਂ। ਉਹ ਗਊ ਦੇ ਜਾਏ ਲੋਕਾਂ ਦਾ ਸਾਹਮਣਾ ਨਹੀਂ ਕਰ ਸਕੇ, ਯੂਕੇ ਵੜ ਗਏ। ਕਾਪੀਆਂ ਕਿਵੇਂ ਸੁੱਟ ਗਈਆਂ? ਓਏ ਇਹ ਤਾਂ ਥੋਥੋਂ ਸਾਰੀ ਉਮਰ ਨਹੀਂ ਭਰੀਆਂ ਜਾਣੀਆਂ, ਲੋਕ ਤੁਹਾਨੂੰ ਮੂੰਹ ਨਹੀਂ ਲਾਉਂਦੇ। ਗਿਆਨੀ ਹਰਪ੍ਰੀਤ ਸਿੰਘ ਨੇ ਸਿਰਫ ਦੋ ਭਾਸ਼ਣ ਹੀ ਦਿੱਤੇ, ਐਸੀ ਲਕੀਰ ਖਿੱਚਤੀ, ਲਕੀਰ ਦੇ ਇੱਕ ਪਾਸੇ ਪੰਥ ਦਰਦੀ ਤੇ ਉਹਨਾਂ ਦੇ ਵਿਰੋਧ 'ਚ ਪੰਥ ਦੋਖੀ। ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ Dard e qaum channel ਦੇ ਸਮੂਹ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀ ਆਇਆਂ ਕਿਹਾ ਜਾਂਦਾ ਹੈ ਜੀ। ਦੋਸਤੋ, ਅੱਜ ਕੱਲ੍ਹ ਮਹਾਕੁੰਭ ਦਾ ਮੇਲਾ ਚੱਲ ਰਿਹਾ ਹੈ, ਜਿੱਥੇ ਕਰੋੜਾਂ ਲੋਕ ਜਿਹੜੇ ਹੈਗੇ ਆ ਉਹ ਇਸ਼ਨਾਨ ਕਰਨ ਲਈ ਪਹੁੰਚ ਰਹੇ ਨੇ। ਮਹਾਕੁੰਭ ਦੇ ਮੇਲੇ ਤੇ ਇੱਕ ਰੁਦਰਾਕਸ਼ ਵੇਚਣ ਵਾਲੀ ਕੁੜੀ ਮੋਨਾਲੀਜ਼ਾ ਆਈ। ਉਸ ਦੇ ਹੁਸਨ ਦੇ ਇੰਨੇ ਚਰਚੇ ਹੋਏ, ਉਸ ਦੀਆਂ ਨੀਲੀਆਂ ਤੇ ਖੂਬਸੂਰਤ ਅੱਖਾਂ ਦੇ ਇੰਨੇ ਚਰਚੇ ਹੋਏ, ਦੁਨੀਆ ਭਰ ਵਿੱਚ ਉਹਦੇ ਚਰਚੇ ਹੋਏ, ਟੋਟਲ ਮੀਡੀਆ 'ਚ ਉਹਦੇ ਚਰਚੇ ਹੋਏ, ਇੱਥੋਂ ਤੱਕ ਹੋਏ ਕਿ ਫਿਲਮ ਇੰਡਸਟਰੀ ਦੇ ਪ੍ਰੋਡਿਊਸਰਾਂ ਨੂੰ ਵੀ ਮੋਨਾਲੀਜ਼ਾ ਨੂੰ ਮਿਲਣ ਲਈ ਆਉਣਾ ਪਿਆ। ਹੋਰ ਤਾਂ ਹੋਰ ਕਈ ਪ੍ਰੋਡਿਊਸਰਾਂ ਨੇ ਉਹਨੂੰ ਹੀਰੋਇਨ ਬਣਨ ਦਾ ਮੌਕਾ ਵੀ ਦਿੱਤਾ ਕਿ ਤੂੰ ਸਾਡੀ ਫਿਲਮ 'ਚ ਕੰਮ ਕਰ। ਉਸ ਸ਼ਾਇਦ ਇੱਕ ਦੋ ਪ੍ਰੋਡਿਊਸਰਾਂ ਨੂੰ ਉਹਨੇ ਹਾਂ ਵੀ ਕਰ ਦਿੱਤੀ ਹੈ। ਮੋਨਾਲੀਜ਼ਾ ਦੀ ਸਿਰਫ ਖੂਬਸੂਰਤੀ ਤੇ ਨੀਲੀਆਂ ਅੱਖਾਂ ਦੀ ਇੰਨੀ ਚਰਚਾ ਹੋਈ ਜਿਹਨੇ ਕਿ ਤਰਥੱਲੀ ਮਚਾ ਦਿੱਤੀ ਦੁਨੀਆ ਵਿੱਚ। ਹੁਣ ਮੈਂ ਤੁਲਨਾ ਨਹੀਂ ਕਰ ਰਿਹਾ, ਬਿਲਕੁਲ ਉਵੇਂ ਜਿਵੇਂ ਹੀ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ਼੍ਰੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਭਾਸ਼ਣਾਂ ਦਾ ਇੰਨਾ ਜਾਦੂਮਈ ਅਸਰ ਹੋਇਆ ਕਿ ਤਖਤ ਸ੍ਰੀ ਹਜੂਰ ਸਾਹਿਬ ਦੀ ਪਾਵਨ ਸਟੇਜ ਤੇ ਜਿੰਨੀਆਂ ਵੀ ਹੋਰ ਪੰਥਕ ਹਸਤੀਆਂ ਤੇ ਸਿੱਖ ਸੰਸਥਾਵਾਂ, ਸਿਰਮੌਰ ਸੰਸਥਾਵਾਂ ਦੇ ਮੁਖੀ ਬੈਠੇ ਸਨ, ਉਹਨਾਂ ਨੂੰ ਵੀ ਉਹਨਾਂ ਦੇ ਭਾਸ਼ਣਾਂ ਨੇ ਕੀਲ ਲਿਆ। ਸਭ ਤੋਂ ਵੱਡੀ ਸੰਸਥਾ ਹੈ 96 ਕਰੋੜੀ ਪੰਥ ਬੁੱਢਾ ਦਲ, ਜਿਸ ਦੇ ਮੁਖੀ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਨੇ। ਬਾਬਾ ਬਲਬੀਰ ਸਿੰਘ ਜੀ ਨੇ ਉਸੇ ਮੌਕੇ ਹੀ ਇਹ ਐਲਾਨ ਕਰ ਦਿੱਤਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜੇ ਤੁਸੀਂ ਅਕਾਲ ਤਖਤ ਦੇ ਭਗੌੜਿਆਂ ਦੇ ਖਿਲਾਫ ਸੰਘਰਸ਼ ਸ਼ੁਰੂ ਕਰੋਗੇ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਨਾ ਹੀ ਅਸੀਂ ਤੁਹਾਨੂੰ ਅਸਤੀਫਾ ਦੇਣ ਦਿਆਂਗੇ ਤੇ ਨਾ ਹੀ ਅਸੀਂ ਤੁਹਾਨੂੰ ਭੱਜਣ ਦਿਆਂਗੇ। ਉਸੇ ਮੌਕੇ ਹੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ, ਉਹਨਾਂ ਨੇ ਵੀ ਉੱਥੇ ਉਹੀ ਕੁਝ ਕਿਹਾ ਜੋ ਬਾਬਾ ਬਲਬੀਰ ਸਿੰਘ ਹੋਰਾਂ ਨੇ ਕਿਹਾ ਸੀ। ਜਦੋਂ ਅਕਾਲ ਤਖਤ ਦੇ ਭਗੌੜਿਆਂ ਕੋਲੇ ਇਹ ਖਬਰ ਪਹੁੰਚੀ, ਬਾਦਲਾਂ ਦੀ ਰਾਤਾਂ ਦੀ ਨੀਂਦ ਹਰਾਮ ਕਰਤੀ। ਕੀ ਅਸਰ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਜਿਹੜੇ ਹੁਣ ਤੱਕ ਟਾਲ ਮਟੋਲ ਕਰਦੇ ਆ ਰਹੇ ਸੀ, ਆਪਣੇ ਹੀ ਆਦੇਸ਼ ਲਾਗੂ ਕਰਨ ਤੋਂ ਕੰਨੀ ਕਤਰਾਉਂਦੇ ਆ ਰਹੇ ਸੀ, ਵਿੰਗੇ ਟੇਢੇ ਢੰਗ ਨਾਲ ਉਹਨਾਂ ਨੂੰ ਬਦਲ ਵੀ ਰਹੇ ਸੀ, ਬਦਲੇ ਵੀ, ਉਹਨੂੰ ਇੱਥੇ ਠਹਿਰਨਾ ਮੁਸ਼ਕਲ ਹੋ ਗਿਆ ਤੇ ਸਿੱਧੇ ਹੀ ਯੂਕੇ ਦੀ ਫਲਾਈਟ ਫੜ ਲਈ। ਯੂਕੇ 'ਚ ਕੀ ਉੱਥੇ ਸਿੱਖ ਨਹੀਂ ਵਸਦੇ? ਯੂਕੇ ਦੇ ਸਿੱਖਾਂ ਨੇ ਤਾਂ ਪਹਿਲਾਂ ਹੀ ਤਿਆਰੀ ਕਰ ਰੱਖੀ ਹੈ ਵੀ ਆਉਣ ਦਿਓ ਜਿਹੜਾ ਆਉਂਦਾ ਹੈ। ਅਕਾਲ ਤਖਤ ਦਾ ਜਿਹੜਾ ਵੀ ਭਗੌੜਾ ਹੋਊਗਾ, ਜਿਹਨੇ ਅਕਾਲ ਤਖਤ ਦੇ ਆਦੇਸ਼ ਨਹੀਂ ਮੰਨੇ, ਉਹਨਾਂ ਦਾ ਉਹ ਜਿਵੇਂ ਸਵਾਗਤ ਉੱਥੇ ਕਰਨਗੇ, ਉਹਨਾਂ ਨੇ ਪਹਿਲਾਂ ਫੈਸਲਾ ਕੀਤਾ, ਉਹ ਕਿਸੇ ਸਟੇਜ ਤੇ ਨਹੀਂ ਚੜ੍ਹਨ ਦੇਣਗੇ। ਗਿਆਨੀ ਰਘਵੀਰ ਸਿੰਘ ਜੀ, ਕੀ ਤੁਸੀਂ ਧਰਮ ਪ੍ਰਚਾਰ ਕਰਨ ਗਏ ਹੋ? ਕੀ ਤੁਸੀਂ ਉੱਥੇ ਸਿੱਖਾਂ ਨੂੰ ਸੰਬੋਧਨ ਕਰਨਗੇ? ਤੁਹਾਨੂੰ ਕਿਸੇ ਨੇ ਸਟੇਜ ਤੇ ਨਹੀਂ ਚੜ੍ਹਨ ਦੇਣਾ, ਯਾਦ ਰੱਖਿਓ, ਕਿਉਂਕਿ ਤੁਸੀਂ ਵੀ ਅਕਾਲ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਵੀ ਅਕਾਲ ਤਖਤ ਦੇ ਭਗੌੜੇ ਹੋ ਕੇ ਤੁਸੀਂ ਯੂਕੇ ਗਏ ਹੋ। ਉਹ ਤਾਂ ਪਹੁੰਚ ਗਏ ਜੀ ਯੂਕੇ। ਫਿਰ ਆ ਗਿਆ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਦਾ ਹੁਣ ਤੱਕ ਗਲਾ ਖਰਾਬ ਰਹਿੰਦਾ ਸੀ। ਗਲਾ ਖਰਾਬ ਨਹੀਂ, ਉਹਦਾ ਦਿਮਾਗ ਖਰਾਬ ਰਹਿੰਦਾ ਸੀ, ਕਿਉਂਕਿ ਉਹਦੇ ਕੋਲ ਸਵਾਲਾਂ ਦੇ ਜਵਾਬ ਨਹੀਂ ਸੀ। ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ 7 ਮੈਂਬਰੀ ਕਮੇਟੀ ਦੀਆਂ ਮੀਟਿੰਗਾਂ ਬੁਲਾਓ, ਭਰਤੀ ਕਰਵਾਓ, ਉਹਨੇ ਨਹੀਂ ਕੀਤੀ। ਤਕਰੀਬਨ 2 ਮਹੀਨੇ ਹੋ ਗਏ, ਉਹਨੂੰ ਵੀ ਸੋਚਣ ਲਈ ਮਜਬੂਰ ਹੋਣਾ ਪੈ ਗਿਆ। ਉਹ ਸੋਚਦਾ ਹੀ ਰਿਹਾ। ਇੰਨੇ ਇੱਕ ਹੋਰ ਧਾਰਮਿਕ ਸਮਾਗਮ ਆ ਗਿਆ। ਬਹੁਤ ਵੱਡਾ ਅਸਥਾਨ ਹੈ, ਧਾਰਮਿਕ ਅਸਥਾਨ ਬੁੰਗਾ ਸ਼੍ਰੀ ਮਸਤੂਆਣਾ ਸਾਹਿਬ, ਸੰਗਰੂਰ ਜ਼ਿਲ੍ਹੇ 'ਚ ਹੈ। ਮੇਨ ਸੜਕ ਤੇ ਹੀ ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ, ਵਿੱਦਿਅਕ ਅਦਾਰੇ ਵੀ ਨੇ ਉਹਦੇ ਵਿੱਚ। ਉੱਥੇ ਵੀ ਸਮਾਗਮ ਸੀ। ਉਸ ਸਮਾਗਮ ਤੇ ਸਾਰੀਆਂ ਹੀ ਸਿੱਖ ਸੰਸਥਾਵਾਂ, ਸਾਰੇ ਹੀ ਅਕਾਲੀ ਦਲ, ਕੱਲੇ ਬਾਦਲ ਦਲ ਨੂੰ ਛੱਡ ਕੇ ਸਾਰੀਆਂ ਪੰਥਕ ਧਿਰਾਂ ਉੱਥੇ ਪਹੁੰਚੀਆਂ ਹੋਈਆਂ ਸਨ।
ਗਿਆਨੀ ਹਰਪ੍ਰੀਤ ਸਿੰਘ ਨੂੰ ਹਾਲਾਂਕਿ ਇਹਨਾਂ ਨੇ ਬਾਅਦ 'ਚ ਸੰਬੋਧਨ ਕਰਨਾ ਸੀ, ਇਹਨਾਂ ਨੂੰ ਕੋਈ ਜ਼ਰੂਰੀ ਕੰਮ ਹੋਣ ਕਰਕੇ ਇਹਨਾਂ ਨੇ ਖੁਦ ਮੰਗ ਕੇ ਪਹਿਲਾਂ ਸਮਾਂ ਲੈ ਲਿਆ। ਗਿਆਨੀ ਹਰਪ੍ਰੀਤ ਸਿੰਘ ਨੇ ਉੱਥੇ ਜੋ ਭਾਸ਼ਣ ਦਿੱਤਾ, ਉਹ ਵੀ ਇਤਿਹਾਸਕ, ਪ੍ਰਭਾਵਸ਼ਾਲੀ, ਜਾਦੂਮਈ ਅਸਰ ਕਰਨ ਵਾਲਾ ਸੀ। ਉੱਥੇ ਉਹਨਾਂ ਨੇ ਗੱਲ ਕੀਤੀ ਕਿ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਮੈਂ ਵਾਚਿਆ, ਪੜ੍ਹਿਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ PhD ਉਹਨਾਂ ਨੇ ਕੀਤੀ ਹੋਈ ਹੈ, ਪੜ੍ਹੇ ਲਿਖੇ ਨੇ। ਆਮ 10 ਜਮਾਤਾਂ ਪੜ੍ਹ ਕੇ ਗ੍ਰੰਥੀ ਨਹੀਂ ਬਣੇ ਹੋਏ, ਉਹ ਸਿੱਧੇ ਹੀ ਜਥੇਦਾਰ ਐਵੇਂ ਨਹੀਂ ਬਣ ਗਏ। 20-25 ਸਾਲ ਕਥਾ ਕੀਤੀ ਹੋਈ ਹੈ ਉਹਨਾਂ ਨੇ। ਉਹਨਾਂ ਕਿਹਾ ਕਿ ਮੈਂ ਜੋ ਇਤਿਹਾਸ ਵਾਚਿਆ, ਸਾਰੇ ਇਤਿਹਾਸ ਦੇ ਵਿੱਚ ਦੋ ਹੀ ਉਦਾਹਰਨਾਂ ਮਿਲਦੀਆਂ ਨੇ ਜੋ ਕਿ ਵੱਖੋ ਵੱਖਰੇ ਕਿਰਦਾਰ ਪੇਸ਼ ਕਰਦੀਆਂ ਨੇ। ਇੱਕ ਕਿਰਦਾਰ, ਉੱਚਾ ਸੁੱਚਾ ਕਿਰਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦਾ ਹੈ, ਜਿਹਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਇਤਿਹਾਸ ਵਿੱਚ ਦਰਜ ਹੈ। ਐਨ ਬਿਲਕੁਲ ਇਹਦੇ ਉਲਟ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਰ ਹੈ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾਈ ਹੈ, ਉਹਦੀ ਮਾਨ ਮਰਿਆਦਾ ਦਾ ਖਿਆਲ ਨਹੀਂ ਰੱਖਿਆ। ਤੇ ਉਹ ਜਥੇਦਾਰ ਕੌਣ ਹੈ? ਗਿਆਨੀ ਗੁਰਬਚਨ ਸਿੰਘ। ਅਕਾਲੀ ਫੂਲਾ ਸਿੰਘ ਦੇ ਬਿਲਕੁਲ ਉਲਟ ਦੋ ਕਿਰਦਾਰ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ, ਜਿਹੜਾ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਵੇਗਾ, ਚਾਹੇ ਕੋਈ ਵੀ ਹੋਵੇ, ਕੋਈ ਵੀ ਹੋਵੇ, ਗਿਆਨੀ ਰਘਵੀਰ ਸਿੰਘ ਹੋਵੇ, ਗਿਆਨੀ ਹਰਪ੍ਰੀਤ ਸਿੰਘ ਹੋਵੇ, ਕੋਈ ਵੀ ਹੋਵੇ, ਦੇਖਣਾ ਉਹਨੇ ਹੈ, ਜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹਾਲ ਰੱਖੂਗਾ, ਉਹਦੀ ਸ਼ਾਨ, ਆਨ ਬਾਨ ਤੇ ਸ਼ਾਨ ਵਿੱਚ ਵਾਧਾ ਕਰੂਗਾ, ਉਹਦਾ ਨਾਂ ਅਕਾਲੀ ਫੂਲਾ ਸਿੰਘ ਵਾਲੀ ਸੂਚੀ 'ਚ ਦਰਜ ਹੋਊਗਾ, ਉਹਨੂੰ ਅਕਾਲੀ ਫੂਲਾ ਸਿੰਘ ਦਾ ਵਾਰਸ ਮੰਨਿਆ ਜਾਊਗਾ। ਜਿਹੜਾ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾਊਗਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਖਿਆਲ ਨਹੀਂ ਰੱਖੂਗਾ, ਉਹ ਜਿਹੜਾ ਹੈਗਾ ਗਿਆਨੀ ਗੁਰਬਚਨ ਸਿੰਘ ਦਾ ਵਾਰਸ ਕਹਾਊਗਾ। ਉਹਦੇ ਨਾਂ ਲੈਂਦੇ ਹੀ ਸੰਗਤਾਂ ਥੂ ਥੂ ਕਰਨਗੀਆਂ। ਇਹ ਸਾਰੀ ਕਾਰਵਾਈ ਕੌਣ ਕਰਾ ਰਿਹਾ ਹੈ? ਇਹ ਕਾਰਵਾਈਆਂ ਕਦੋਂ ਤੋਂ ਹੋਣੀਆਂ ਸ਼ੁਰੂ ਹੋਈਆਂ ਨੇ? ਇਹ ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਦੋਂ ਤੋਂ ਹੀ ਹੋਣੀਆਂ ਸ਼ੁਰੂ ਹੋਈਆਂ ਨੇ ਜਦੋਂ ਇਹਨਾਂ ਸਾਡੀਆਂ ਸਿੱਖ ਸੰਸਥਾਵਾਂ ਤੇ ਇੱਕ ਪਰਿਵਾਰ, ਯਾਨੀ ਕਿ ਬਾਦਲ ਕਿਆਂ ਦਾ ਕਬਜ਼ਾ ਹੋਇਆ। ਉਹਨੇ ਇਹਨਾਂ ਤਖਤਾਂ ਦੀ, ਸਾਡੀਆਂ ਸਿੱਖ ਸੰਸਥਾਵਾਂ ਦੀ ਦੁਰਵਰਤੋਂ ਕੀਤੀ ਹੈ। ਅੱਜ ਦੇਖ ਲਓ ਕਿ ਸਾਡੀਆਂ ਸਿੱਖ ਸੰਸਥਾਵਾਂ ਦਾ ਹਾਲ ਕੀ ਹੈ। ਗਿਆਨੀ ਰਘਵੀਰ ਸਿੰਘ ਵਰਗੇ 2 ਦਸੰਬਰ ਨੂੰ ਬੜੀਆਂ ਬੜ੍ਹਕਾਂ ਮਾਰੀਆਂ ਸੀ, ਐ ਐ ਥਾਣੇਦਾਰੀ ਰੋਅਬ ਮਾਰਿਆ ਸੀ।
ਤੇ ਹੁਣ ਜਿਵੇਂ ਉਹ ਨਹੀਂ ਹੁੰਦਾ ਕਿ ਤੂੰ ਬੜ੍ਹਕਾਂ ਮਾਰਦਾ ਓਏ, ਕਹਿੰਦਾ ਢੱਠਾ ਢੱਠਾ, ਨਾਲੇ ਕਹਿੰਦਾ ਮੋਕ ਮਾਰੀ ਜਾਂਦਾ, ਕਹਿੰਦਾ ਗਊ ਦਾ ਜਾਇਆ ਵੀ ਆ। ਉਹ ਗਊ ਦੇ ਜਾਏ ਲੋਕਾਂ ਦਾ ਸਾਹਮਣਾ ਨਹੀਂ ਕਰ ਸਕੇ, ਯੂਕੇ ਵੜ ਗਏ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਉੱਥੇ ਇੱਕੋ ਹੀ ਗੱਲ ਕਹੀ। ਉੱਥੇ ਤਕਰੀਬਨ ਸਾਰੇ ਅਕਾਲੀ ਦਲ ਸੀ, ਸਾਰਿਆਂ ਤੋਂ ਮਤਲਬ ਕਿ ਨਵੀਂ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ, ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ, ਦਲ ਖਾਲਸਾ ਵਗੈਰਾ ਹੋਰ ਜਿੰਨੇ ਵੀ ਅਕਾਲੀ ਦਲ ਨੇ, ਤਕਰੀਬਨ 16, 17, 18 ਅਕਾਲੀ ਦਲ ਤਾਂ ਹੈ ਨਹੀਂ ਹਨ, ਤੇ ਹੋਰ ਪੰਥਕ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਰਾਂ ਦੀ ਪੰਥਕ ਲਹਿਰ ਬੜਾ ਸੰਘਰਸ਼ ਕਰ ਰਹੇ ਨੇ, ਬਲਦੇਵ ਸਿੰਘ ਜੀ ਵਡਾਲਾ ਬੜੇ ਸਤਿਕਾਰਯੋਗ ਹਸਤੀ ਨੇ, ਉਹ ਵੀ ਸੰਘਰਸ਼ ਕਰ ਰਹੇ ਨੇ। ਉਹਨਾਂ ਨੂੰ ਸਾਰਿਆਂ ਨੂੰ ਉੱਥੇ ਇਹ ਕਿਹਾ ਕਿ ਕਿੰਨੀਆਂ ਹੀ ਨਾਂ ਨਹੀਂ ਲਏ ਜਾ ਸਕਦੇ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਨ ਵਾਲੇ, ਬਾਦਲ ਕਿਆਂ ਦਾ ਕਬਜ਼ਾ ਹਟਾਉਣ ਲਈ ਕਿੰਨੇ ਹੀ ਸਾਲਾਂ ਤੋਂ ਯਤਨ ਕਰ ਰਹੀਆਂ ਨੇ, ਪਰ ਕਾਮਯਾਬ ਨਹੀਂ ਹੋਈਆਂ। ਕਿਉਂ ਨਹੀਂ ਕਾਮਯਾਬ ਹੋਈਆਂ? ਕਿਉਂਕਿ ਸਾਰੇ ਅਲੱਗ-ਅਲੱਗ ਆਪਣੇ ਯਤਨ ਕਰ ਰਹੇ ਨੇ, ਜਿਵੇਂ ਉਹਨਾਂ ਨੂੰ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਉਹਦੇ ਮੁਤਾਬਕ ਯਤਨ ਕਰ ਰਹੇ ਨੇ। ਦੁਸ਼ਮਣ ਇੰਨਾ ਸ਼ਾਤਰ, ਕਮੀਣਾ ਤੇ ਚਲਾਕ ਹੈ, ਹਰ ਇੱਕ ਦੀ ਚਾਲ ਫੇਲ ਕਰਦਾ ਰਹਿੰਦਾ। ਭਾਵੇਂ ਸੱਚੇ ਸੁੱਚੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣ, ਭਾਵੇਂ ਵਡਾਲਾ ਸਾਹਿਬ ਹੋਣ, ਭਾਵੇਂ ਹੋਰ ਜਥੇਬੰਦੀਆਂ, ਦਲ ਖਾਲਸਾ, ਕਿੰਨੀਆਂ ਜਥੇਬੰਦੀਆਂ ਨੇ, ਇਸ ਲਈ ਨਹੀਂ ਕਾਮਯਾਬ ਹੋਏ ਕਿ ਉਹ ਵੱਖੋ ਵੱਖਰੇ ਤੌਰ ਤੇ ਉਹਨਾਂ ਤੇ ਹਮਲੇ ਕਰਦੇ ਨੇ, ਉਹਨਾਂ ਦਾ ਮੁਕਾਬਲਾ ਕਰਕੇ ਉਹਨਾਂ ਦਾ ਹਮਲੇ ਨੂੰ ਨਕਾਰ ਦਿੰਦੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਉੱਥੇ ਇਹੀ ਕਿਹਾ ਕਿ ਇਸ ਕਰਕੇ ਤੁਸੀਂ ਅਲੱਗ-ਅਲੱਗ ਲੜਾਈ ਲੜਦੇ ਹੋ ਕਿ ਤੁਹਾਡੇ ਵਿੱਚ ਮਤਭੇਦ ਨੇ। ਉਹ ਕਹਿੰਦੇ ਵੀ ਮਤਭੇਦ ਤਾਂ ਦੂਰ ਕੀਤੇ ਜਾ ਸਕਦੇ ਨੇ, ਮਨਭੇਦ ਨਹੀਂ ਦੂਰ ਕੀਤੇ ਜਾ ਸਕਦੇ। ਉਹਨਾਂ ਨੇ ਕਿਹਾ ਵੀ ਇੱਕ ਵਾਰੀ ਜੇ ਤੁਸੀਂ ਸੱਚੇ ਦਿਲੋਂ ਚਾਹੁੰਦੇ ਹੋ ਕਿ ਇਹਨਾਂ ਭਗੌੜਿਆਂ ਦਾ, ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾਉਣ ਵਾਲਿਆਂ ਦਾ ਕਬਜ਼ਾ ਤੁਸੀਂ ਹਟਾਉਣਾ ਹੈ, ਤਾਂ ਤੁਹਾਨੂੰ ਸਾਰਿਆਂ ਨੂੰ ਆਪਣੇ ਮਤਭੇਦ ਭੁਲਾ ਕੇ ਇੱਕ ਹੋ ਜਾਓ, ਇਕੱਠੇ ਹੋ ਕੇ ਇੱਕ ਵਾਰੀ ਇਹਨਾਂ ਗੱਦਾਰਾਂ ਤੇ, ਕੌਮ ਦੇ ਗੱਦਾਰਾਂ ਤੇ ਹਮਲਾ ਬੋਲ ਦਿਓ। ਜਿੱਤ ਤੁਹਾਡੇ ਪੈਰ ਚੁੰਮੂਗੀ, ਬਾਦਲ ਕਿਆਂ ਨੂੰ ਖੜਨ ਨੂੰ ਥਾਂ ਨਹੀਂ ਥਿਆਊਗੀ। ਲੁਕਦੇ ਫਿਰਨਗੇ ਬਲਵਿੰਦਰ ਸਿੰਘ ਭੂੰਦੜ ਵਰਗੇ, ਭਾਲੇ ਨਹੀਂ ਥਿਆਣੇ ਚੀਮੇ ਵਰਗੇ, ਬੋਲਣ ਵਾਸਤੇ ਅਰਸ਼ ਕਲੇਰ ਵੀ ਨਹੀਂ ਥਿਆਉਣਾ, ਕੋਈ ਨਹੀਂ ਥਿਆਉਣਾ। ਧਾਮੀ ਵਰਗੇ ਗਿੱਦੜ, ਧਾਮੀ ਵਰਗੇ ਲੂੰਬੜ, ਗਿੱਦੜ ਨਹੀਂ ਚਲਾਕ ਲੂੰਬੜ ਹੁੰਦਾ ਇਹ, ਚਲਾਕ ਹੈ ਪਤਾ ਨਹੀਂ ਕਮੀਣਾ ਹੈ। ਧਾਮੀ ਵੀ ਨਹੀਂ ਲੱਭਣਾ, ਨਹੀਂ ਲੱਭਣਾ।
ਇਸ ਕਰਕੇ ਇੱਕ ਵਾਰ ਮੋਰਚਾ ਫਤਿਹ ਕਰੋ, ਬਚਾਓ ਆਪਣੀਆਂ ਸਿੱਖਾਂ ਦੀਆਂ ਸੰਸਥਾਵਾਂ ਨੂੰ। ਉਸ ਤੋਂ ਬਾਅਦ ਤੁਸੀਂ ਆਪਣੇ ਗਿਲੇ ਸ਼ਿਕਵੇ ਜਿਹੜੇ ਹੋਣਗੇ ਬੈਠ ਕੇ ਸਾਹਮਣੇ ਰੱਖ ਦਿਓ, ਪਰ ਇਹਨਾਂ ਨੂੰ ਕੇਰਾਂ ਤਾਂ ਇੱਥੋਂ ਦੂਰ ਕਰੋ ਨਾ। ਇਸ ਭਾਸ਼ਣ ਦਾ ਜੋ ਅਸਰ ਹੋਇਆ, ਜਿਵੇਂ ਪਹਿਲਾਂ ਕਿਹਾ ਕਿ ਅਕਾਲ ਤਖਤ ਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਪਹਿਲਾਂ ਹੀ ਮਾਰ ਗਿਆ ਉਡਾਰੀ, ਬਾਕੀ ਉਹ ਤੋਂ ਬਾਅਦ ਰਹਿ ਗਿਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਦਾ ਵੀ ਗਲਾ ਠੀਕ ਹੋ ਗਿਆ। ਉਹਨੂੰ ਜਦੋਂ ਪੁੱਛਿਆ, ਉਹਨੇ ਕਿਹਾ ਹਾਂ ਜੀ, ਹੁਣ ਮੈਂ 7 ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਉਂਗਾ, ਉਹਨਾਂ ਤਾਂ ਨਿਗਰਾਨੀ ਕਰਨੀ ਹੈ। ਕਿਉਂ ਬਈ, ਤੈਨੂੰ ਕਿਹਨੇ ਕਿਹਾ ਸੀ ਵੀ ਨਿਗਰਾਨੀ ਕਰਨੀ ਹੈ? ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਜਾਰੀ ਹੋਇਆ ਉਹਦੇ 'ਚ ਨਿਗਰਾਨੀ ਸ਼ਬਦ ਹੈ ਕਿੱਥੇ? ਉੱਥੇ ਇਹ ਹੈ ਕਿ ਤੁਸੀਂ ਕਮੇਟੀ ਬਣਾਓ, ਤੁਹਾਡੀ ਨਿਗਰਾਨੀ ਹੇਠ ਕੰਮ ਕਰੂਗੀ। ਤੇ ਕਮੇਟੀ ਤੁਸੀਂ ਪਹਿਲਾਂ ਬਣਾ ਲਈ, ਤੁਸੀਂ ਕਮੇਟੀ ਪਹਿਲਾਂ ਬਣਾ ਲਈ ਤੇ ਹੁਣ ਨਿਗਰਾਨੀ ਵਾਲਿਆਂ ਨੂੰ ਬੁਲਾਈ ਜਾਓ, ਜਦੋਂ ਸਾਰਾ ਕੁਝ ਕਰ ਲਿਆ। ਚੀਮਾ ਕੱਲ੍ਹ ਮਾਰਦਾ ਸੀ ਨਾ ਬੜੇ ਬੜੇ ਬਿਆਨ ਵੀ 25 ਲੱਖ ਹੀ ਪਰਚੀਆਂ ਛਪਾਈਆਂ ਸੀ, ਉਹਦਾ ਸਾਡੇ ਕੋਲੇ ਪਰਚੀਆਂ ਹੀ ਘਟ ਗਈਆਂ। ਚੀਮਾ ਸਾਹਿਬ, ਪਰਚੀਆਂ ਕੀ ਕੱਟ ਲੀਆਂ, ਇਸ਼ੂ ਕੀਤੀਆਂ ਨੇ, ਝੂਠ ਬੋਲ ਰਹੇ ਹੋ। ਤੁਹਾਡੀ 25 ਲੱਖ ਦਾ ਮਾਰੋ ਗੋਲੀ, 5 ਲੱਖ ਦੀ ਵੀ ਭਰਤੀ ਨਹੀਂ ਹੋਈ। ਕਿਵੇਂ? ਕੀ ਤੁਸੀਂ ਆਧਾਰ ਕਾਰਡ ਲਾਇਆ? ਕੀ ਤੁਸੀਂ ਫੋਟੋ ਲਾਈ? ਨਹੀਂ ਨਾ ਲਾਈ। ਪਹਿਚਾਣ ਪੱਤਰ ਕੀ ਹੋਇਆ? ਫਿਰ ਭਰਤੀ ਕਿਵੇਂ ਕਰ ਲਈ ਤੁਸੀਂ? 25 ਲੱਖ ਕਿਵੇਂ ਪੂਰੀ ਕਰ ਲਈ? ਕਾਪੀਆਂ ਕਿਵੇਂ ਸੁੱਟ ਗਈਆਂ? ਓਏ ਇਹ ਤਾਂ ਥੋਥੋਂ ਸਾਰੀ ਉਮਰ ਨਹੀਂ ਭਰੀਆਂ ਜਾਣੀਆਂ, ਲੋਕ ਤੁਹਾਨੂੰ ਮੂੰਹ ਨਹੀਂ ਲਾਉਂਦੇ। ਪਰਚੀਆਂ ਕਿਹਨੇ ਕਟਾਉਣੀਆਂ? ਉਹੀ ਕਾਪੀਆਂ ਦੇ ਪੈਸੇ ਦੇ ਕੇ ਕਹਿ ਦੋਗੇ ਹਾਂਜੀ ਇੰਨੀ ਭਰਤੀ ਹੋ ਗਈ। ਤੁਸੀਂ ਤਾਂ ਇਹ ਵੀ ਕਹਿੰਦੇ ਸੀ, ਰਾਜਸਥਾਨ 'ਚ ਲਾਤੀ ਸੀ ਡਿਊਟੀ, ਮੇਰਾ ਖਿਆਲ ਹੈ ਮਨਪ੍ਰੀਤ ਸਿੰਘ ਇਆਲੀ ਦੀ, ਤੁਹਾਨੂੰ ਵੜਨ ਕੌਣ ਦੇਊਗਾ ਰਾਜਸਥਾਨ 'ਚ? ਦੇਖ ਲਓ, ਉੱਥੇ ਭਾਈ ਹਰਦੀਪ ਸਿੰਘ ਡਿਬਡਬਾ, ਜਿਹਦਾ ਪੋਤਾ ਕਿਸਾਨ ਅੰਦੋਲਨ 'ਚ ਸ਼ਹੀਦ ਹੋਇਆ ਸੀ, ਉੱਥੋਂ ਰਾਜਸਥਾਨ ਦੀ ਅਗਵਾਈ ਉਹ ਕਰਦਾ ਹੈ, ਸਿੱਖਾਂ ਦੀ ਪ੍ਰਤੀਨਿਧ ਲੀਡਰ ਹੈ। ਉਹਨੇ ਕੀ ਕਿਹਾ? ਦਿੱਤਾ ਵੜਨ ਤੁਹਾਨੂੰ? ਉਹਨੇ ਇਹ ਕਹੀ ਹੈ ਕਿ ਰਾਜਸਥਾਨ ਦੀਆਂ ਸਾਰੀਆਂ ਸਿੱਖ ਜਥੇਬੰਦੀਆਂ, ਹਰਿਆਣਾ, ਰਾਜਸਥਾਨ, ਦਿੱਲੀ, ਉੱਤਰਾਖੰਡ, ਪੀਲੀਭੀਤ ਤੱਕ ਦੀਆਂ ਸਾਰੀਆਂ ਸਿੱਖ ਸੰਸਥਾਵਾਂ, ਜਥੇਬੰਦੀਆਂ ਇੱਕ ਮਹੀਨੇ ਦਾ ਨੋਟਿਸ ਦਿੰਦੀਆਂ ਨੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕਿ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਕੀਤੇ ਹੋਏ ਫੈਸਲੇ, ਆਦੇਸ਼ ਜਾਰੀ ਕੀਤੇ ਹੋਏ, ਉਹਨਾਂ ਨੂੰ ਇੰਨ ਬਿੰਨ ਲਾਗੂ ਨਾ ਕਰਵਾਇਆ, ਅਸੀਂ ਤੁਹਾਡੇ ਖਿਲਾਫ ਧਰਨਾ ਦੇਵਾਂਗੇ। ਇੱਕ ਮਹੀਨੇ ਦਾ ਨੋਟਿਸ, ਇੱਕ ਮਹੀਨੇ ਦਾ ਨੋਟਿਸ ਦੇਤਾ। ਦਲਜੀਤ ਚੀਮਾ ਕਹੀ ਜਾਂਦੇ ਸੀ ਉੱਥੇ ਭਰਤੀ ਦੀ ਡਿਊਟੀ ਲਈ, ਲਾਓ ਡਿਊਟੀ, ਤੁਹਾਡੇ ਖੌਂਸਲੇ ਪੈਂਦੇ ਦੇਖੋ। ਸ਼ਰਮ ਕਰੋ। 25 ਲੱਖ ਤਾਂ ਕੀ, ਤੁਹਾਨੂੰ 25,000 ਵੀ ਅਕਾਲੀ ਨਹੀਂ ਸੀ ਆਉਣਾ।
ਹੁਣ ਸੱਦ ਲਈ ਨਾ ਮੀਟਿੰਗ ਹਰਜਿੰਦਰ ਸਿੰਘ ਧਾਮੀ ਨੇ, ਤੇ ਗਿਆਨੀ ਹਰਪ੍ਰੀਤ ਸਿੰਘ ਦੇ ਮਗਰ ਕਿਉਂ ਲੱਗੀ ਜਾਂਦੀ ਹੈ ਦੁਨੀਆ? ਕਿਉਂਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖ ਰਿਹਾ ਹੈ, ਉਹਨੂੰ ਬਹਾਲ ਰੱਖਣ ਦੇ ਯਤਨ ਕਰ ਰਿਹਾ ਹੈ। ਤੇ ਇਹ ਕੀ ਕਰ ਰਹੇ ਨੇ ਭਗੌੜੇ? ਉਹ ਤੇ ਉਂਝਾਂ ਲਾ ਰਹੇ ਨੇ। ਜਦੋਂ ਪੱਤਰਕਾਰਾਂ ਨੇ ਕੱਲ੍ਹ ਪੁੱਛਿਆ ਮਸਤੂਆਣੇ ਵੀ ਤੁਹਾਡੇ ਖਿਲਾਫ ਜਾਂਚ ਕਮੇਟੀ ਬਣੀ ਹੈ, ਉਹ ਕਹਿੰਦਾ ਹੈ ਜਾਂਚ ਕਮੇਟੀ ਦੀ ਮੈਂ ਕੋਈ ਪਰਵਾਹ ਨਹੀਂ ਕਰਦਾ, ਇਹਨਾਂ ਨੇ ਜਿਹੜਾ ਗੰਦ ਘੋਲਣਾ ਹੈ ਉਹ ਪਾ ਦੇਣ ਮੇਰੇ ਸਿਰ 'ਚ, ਮੈਂ ਪਵਾ ਲੂੰਗਾ, ਪਰ ਮੈਂ ਇਹਨਾਂ ਦੀ ਪਰਵਾਹ ਕੋਈ ਨਹੀਂ ਕਰਦਾ। ਇਹ ਕੌਣ ਹੁੰਦੇ ਨੇ? ਜਦੋਂ ਕੋਈ ਹੋਰ ਵਿਰੋਧੀ ਗੱਲ ਕਰੇ, ਇਹ ਤਖਤਾਂ ਦੇ ਜਥੇਦਾਰ ਨੂੰ ਕਹਿੰਦੇ ਨੇ, ਉਹ ਤੁਹਾਡੇ ਬਾਹਲੇ ਪਿਓ ਲੱਗਦੇ ਨੇ, ਇਹ ਤੁਹਾਡਾ ਚਾਚਾ ਲੱਗਦਾ ਗਿਆਨੀ ਹਰਪ੍ਰੀਤ ਸਿੰਘ। ਇਹ ਵੀ ਤਾਂ ਅਕਾਲ ਤਖਤ ਦਾ ਜਥੇਦਾਰ ਰਿਹਾ ਹੈ, ਇਹ ਵੀ ਤਖਤ ਸ੍ਰੀ ਦਮਦਮਾ ਦਾ ਜਥੇਦਾਰ ਹੈ। ਜਦੋਂ ਇਹ ਤੇ ਦੋਸ਼ ਲਾਉਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਸਿਰਫ ਦੋ ਭਾਸ਼ਣ ਹੀ ਦਿੱਤੇ ਨੇ। ਦੋ ਭਾਸ਼ਣਾਂ ਨੇ ਐਸੀ ਲਕੀਰ ਖਿੱਚਤੀ, ਮਸਤੂਆਣੇ ਐਸੀ ਲਕੀਰ ਖਿੱਚਤੀ, ਲਕੀਰ ਦੇ ਇੱਕ ਪਾਸੇ ਪੰਥ ਦਰਦੀ ਤੇ ਉਹਨਾਂ ਦੇ ਵਿਰੋਧ 'ਚ ਪੰਥ ਦੋਖੀ। ਹੁਣ ਪੰਥ ਦੋਖੀ ਸਾਰਿਆਂ ਨੂੰ ਪਤਾ ਹੈ, ਪੰਥ ਦੋਖੀਆਂ 'ਚ ਬਾਦਲ ਕਾ ਸਾਰਾ ਗਰੋਹ, ਜਿਹਦੇ ਵਿੱਚ ਅਕਾਲ ਤਖਤ ਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਆਉਂਦਾ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਆਉਂਦਾ ਹੈ। ਇੱਕ ਪਾਸੇ ਇਹ ਖੜ੍ਹੇ ਨੇ, ਇੱਕ ਪਾਸੇ ਸਮੁੱਚੀ ਸਿੱਖ ਸੰਗਤ, ਪੰਥਕ ਜਥੇਬੰਦੀਆਂ ਖੜ੍ਹੀਆਂ ਨੇ। ਇਹ ਲਕੀਰ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਖਿੱਚਤੀ, ਖਿੱਚਤੀ ਲਕੀਰ। ਹੁਣ ਤਿਆਰ ਹੋ ਜਾਓ, ਬਸ ਹੁਣ ਡੰਕੇ ਤੇ ਚੋਟ ਲੱਗਣ ਵਾਲੀ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।